ਨਮਸਕਾਰ, ਆਦਾਬ। ਮੈਂ ਗਿਆਨ ਸੈਦਪੁਰੀ, ਤੁਸੀਂ ਵੇਖ ਰਹੇ ਹੋ ਨਵਾਂ ਜ਼ਮਾਨਾ ਟੀਵੀ। ਮੈਂ ਜਿਸ ਹਲਕੇ 'ਚ ਵਿਚਰਦਾ ਹਾਂ, ਇਤਮਿਨਾਨ ਦੀ ਗੱਲ ਇਹ ਹੈ ਕਿ ਇੱਥੇ ਸਤਲੁਜ ਦਾ ਤੁਸੀਂ ਬੰਨ੍ਹ ਕਿਤਿਓਂ ਵੀ ਟੁੱਟਾ ਨਹੀਂ। ਇਸ ਕਰਕੇ ਹੜ੍ਹ ਦੀ ਮਾਰ ਬਹੁਤ ਘੱਟ ਪਈ ਨਹੀਂ ਸਮਝ ਲਓ, ਲੇਕਿਨ ਮੀਂਹ ਇੰਨਾ ਪਿਆ ਕਿ ਹੜ੍ਹਾਂ ਵਰਗੀ ਸਥਿਤੀ ਬਣੀ ਰਹੀ। ਉਹਨਾਂ ਹੜ੍ਹਾਂ ਵਰਗੀ ਸਥਿਤੀ 'ਚ ਪ੍ਰਸ਼ਾਸਨ ਨੇ, ਸਰਕਾਰ ਨੇ ਲੋਕਾਂ ਦੀ ਦੇਖਭਾਲ ਲਈ ਵੱਖ-ਵੱਖ ਟੀਮਾਂ ਗਠਿਤ ਕਰਕੇ ਏਰੀਏ 'ਚ ਭੇਜੀਆਂ, ਜੋ ਅਜੇ ਤੱਕ ਵੀ ਖੇਤਰ 'ਚ ਨੇ। ਇਸੇ ਤਰ੍ਹਾਂ ਵੈਟਰਨਰੀ ਵਿਭਾਗ ਨੇ ਵੀ ਆਪਣੀ ਟੀਮ ਗਠਿਤ ਕਰਕੇ ਫੀਲਡ 'ਚ ਭੇਜੀ, ਜਿਨ੍ਹਾਂ ਨੇ ਇਲਾਜ ਕੀਤਾ ਪਸ਼ੂਆਂ ਦਾ, ਚਾਰਾ ਦਿੱਤਾ, ਹੋਰ ਕਈ ਕੁਛ ਕਰਕੇ ਉਹਨਾਂ ਨੇ ਵੀ ਆਪਣੇ ਫਰਜ਼ ਨਿਭਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਮੈਂ ਇਸ ਵੇਲੇ ਬੈਠਾ ਹਾਂ ਸਰਕਾਰੀ ਹਸਪਤਾਲ ਸ਼ਾਹਕੋਟ ਤੇ ਮੇਰੇ ਨਾਲ ਨੇ ਡਾਕਟਰ ਅਮਨਦੀਪ, ਸੀਨੀਅਰ ਵੈਟਰਨਰੀ ਅਫਸਰ। ਮੈਂ ਉਹਨਾਂ ਕੋਲ ਜਾਣ ਕੇ ਤੁਹਾਨੂੰ ਦੱਸਿਆ ਜਾਵੇਗਾ ਕਿ ਉਹਨਾਂ ਨੇ ਕੀ ਡਿਊਟੀਆਂ ਨਿਭਾਈਆਂ, ਕੀ ਕੰਮ ਕੀਤੇ। ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਪੁੱਛਾਂਗਾ ਕਿ ਇਸ ਵੇਲੇ ਹਾਲਾਤ ਕੀ ਨੇ ਏਰੀਏ ਦੇ।
Nawan Zamana Web TV ਦੇ ਵਿੱਚ ਮੈਂ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਾਡੇ ਤੱਕ ਪਹੁੰਚ ਕਰਕੇ ਜੋ ਸਾਡੇ ਮਹਿਕਮੇ ਵੱਲੋਂ ਸੇਵਾਵਾਂ ਦਿੱਤੀਆਂ, ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਸ਼ਾਹਕੋਟ ਤਹਿਸੀਲ ਜਿਹੜੀ ਹੈ, ਇਹ ਇੱਕ ਦਰਿਆ ਦੇ ਨਾਲ ਸਾਰੀ ਲੱਗਦੀ ਹੈ, ਕਾਫੀ ਏਰੀਆ ਇਹਦਾ ਲੱਗਦਾ ਹੈ ਸਤਲੁਜ ਦਰਿਆ ਦੇ ਕੰਢੇ ਦੇ ਨਾਲ। ਤੇ ਇਹਦੇ ਵਿੱਚ ਦੀ ਇੱਕ ਚਿੱਟੀ ਵੇਈਂ ਵੀ ਜਿਹੜੀ ਹੈ ਉਹ ਲੰਘਦੀ ਹੈ, ਜੋ ਕਿ ਸਾਡੇ ਪਸ਼ੂ ਪਾਲਕਾਂ ਨੂੰ, ਸਾਡੇ ਫਸਲਾਂ ਨੂੰ ਬਹੁਤ ਪ੍ਰਭਾਵਿਤ ਕਰਦੀ ਹੈ। ਇਸ ਸਮੇਂ ਜਦੋਂ ਕਿ ਸਾਰਾ ਪੰਜਾਬ ਜਿਹੜਾ ਵਾ ਉਹ ਹੜ੍ਹਾਂ ਦੀ ਮਾਰ ਹੇਠ ਹੈਗਾ, ਤੇ ਸਾਡੇ ਵਿਭਾਗ ਵੱਲੋਂ ਵੀ ਡਿਪਟੀ ਕਮਿਸ਼ਨਰ ਸ਼੍ਰੀ ਹਿਮਾਂਸ਼ੂ ਅਗਰਵਾਲ ਜੀ ਤੇ ਮੈਡਮ ਸ਼੍ਰੀਮਤੀ ਸ਼ੁਭੀ ਅੰਗਰਾ ਜੀ ਐਸਡੀਐਮ ਦੇ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਕੁੱਲ ਪੰਜ ਟੀਮਾਂ ਦਾ ਗਠਨ ਕੀਤਾ ਸੀਗਾ, ਜਿਸ ਦੇ ਵਿੱਚ ਇੱਕ ਵੈਟਰਨਰੀ ਅਫਸਰ, ਇੱਕ ਵੈਟਰਨਰੀ ਇੰਸਪੈਕਟਰ ਤੇ ਦਰਜਾ 4 ਮੁਲਾਜ਼ਮ ਇੱਕ ਹੈ। ਇਹਨਾਂ ਨੇ ਆਪਣੇ ਜਿਹੜਾ ਏਰੀਆ ਹੈ, ਸਾਡੇ ਬੰਨ੍ਹ ਦੇ ਨਾਲ ਦਾ ਏਰੀਆ ਤੇ ਵੇਈਂ ਦੇ ਕੰਢੇ ਦਾ ਏਰੀਆ, ਇਹਦੇ ਵਿੱਚ ਇਹਨਾਂ ਨੇ ਪਸ਼ੂਆਂ ਦੀ ਸਾਂਭ ਸੰਭਾਲ ਦੇ ਲਈ ਸੇਵਾਵਾਂ ਦਿੱਤੀਆਂ ਹਨ। ਸਾਡੇ ਕੋਲ ਕੁੱਲ ਪਾਪੂਲੇਸ਼ਨ ਜਿਹੜੀ ਉਹ 34,000 ਦੇ ਕਰੀਬ ਹੈਗੀ ਆ ਸ਼ਾਹਕੋਟ ਤਹਿਸੀਲ ਦੇ ਵਿੱਚ। ਅਸੀਂ ਸਮੇਂ ਤੋਂ ਪਹਿਲਾਂ ਹੀ ਇਹ ਸਾਰੇ ਜਾਨਵਰਾਂ ਨੂੰ ਜਿਹੜੇ ਗਲ ਘੋਟੂ ਦੀ ਵੈਕਸੀਨ ਆ, ਉਹ ਲਗਾ ਚੁੱਕੇ ਸੀਗੇ। ਜਦੋਂ ਪੰਜਾਬ ਦੇ ਵਿੱਚ ਦਰਿਆਵਾਂ ਦੇ ਵਿੱਚ ਪਾਣੀ ਜ਼ਿਆਦਾ ਆਇਆ, ਕਿਉਂਕਿ ਸਾਡੇ ਦਰਿਆਵਾਂ ਦੇ ਵਿੱਚ ਵੀ ਜਿਹੜੇ ਆ ਉਹ ਪਸ਼ੂ ਪਾਲਕ ਜਿਹੜੇ ਆ ਉਹ ਰਹਿ ਰਹੇ, ਐਡਵਾਂਸ ਬੰਨ੍ਹ ਬਣਾ ਕੇ ਰਹਿ ਰਹੇ ਹੁੰਦੇ ਆ, ਜਾਂ ਉਹਨਾਂ ਦੇ ਘਰ ਦਰਿਆ ਦੇ ਅੰਦਰ ਹੁੰਦੇ ਹੈਗੇ, ਉਹਨਾਂ ਦੀਆਂ ਜਿਹੜੇ ਪ੍ਰਭਾਵਿਤ ਲੋਕ ਹੋਏ ਸੀ, ਅਸੀਂ ਉਹਨਾਂ ਤੱਕ ਇਲਾਜ ਦੇ ਲਈ ਵੀ ਪਹੁੰਚ ਕੀਤੀ ਆ। ਹੁਣ ਤੱਕ ਕੁੱਲ ਅਸੀਂ 600 ਪਸ਼ੂ ਦਾ ਜਿਹੜਾ ਵਾ ਉਹ ਇਲਾਜ ਸਾਡੀਆਂ ਟੀਮਾਂ ਜਿਹੜੀਆਂ ਵਾ ਉਹ ਬਿਮਾਰ ਜਾਨਵਰਾਂ ਦਾ ਕਰ ਚੁੱਕੀਆਂ ਵਾ।
ਬਾਕੀ ਕੁਦਰਤ ਦਾ ਧੰਨਵਾਦ ਹੈ ਕਿ ਹਜੇ ਤੱਕ ਕੋਈ ਵੀ ਸਾਡੇ ਕੋਲ ਕੈਜੂਅਲਟੀ ਜਿਹੜੀ ਉਹ ਨਹੀਂ ਹੋਈ ਹੈਗੀ ਆ। ਇਸੇ ਤਰ੍ਹਾਂ ਹੀ ਅਸੀਂ ਜਿਹੜੀ ਮੇਨ ਜਿਹੜੀ ਆ ਜਾਂਦੀ ਹੈਗੀ ਆ, ਫਸਲਾਂ ਜਦੋਂ ਪਾਣੀ ਦੇ ਵਿੱਚ ਡੁੱਬ ਜਾਂਦੀਆਂ, ਚਾਰੇ ਦਾ ਜਿਹੜਾ ਵਾ ਨੁਕਸਾਨ ਹੋ ਜਾਂਦਾ ਵਾ। ਇਸੇ ਤਰ੍ਹਾਂ ਹੀ ਐਸਡੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਉੱਤੇ ਪਸ਼ੂ ਪਾਲਣ ਵਿਭਾਗ ਤੇ ਖੇਤੀਬਾੜੀ ਵਿਭਾਗ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਸੀਗੀ ਕਿ ਤੁਸੀਂ ਜਿਹੜਾ ਚਾਰੇ ਦਾ ਪ੍ਰਬੰਧ ਵਾ, ਉਹਦੇ ਵਿੱਚ ਅਸੀਂ ਤਕਰੀਬਨ ਹੁਣ ਤੱਕ 800 ਕੁਇੰਟਲ ਜਿਹੜਾ ਖੇਤੀਬਾੜੀ ਵਿਭਾਗ ਦੇ ਸਹਿਯੋਗ ਦੇ ਨਾਲ ਜਿਹੜਾ ਵਾ ਉਹ ਸਾਈਲੇਜ ਜਿਹੜਾ ਵਾ ਪ੍ਰਭਾਵਿਤ ਜਿਹੜੇ ਪਸ਼ੂ ਪਾਲਕ ਆ ਉਹਨਾਂ ਦੇ ਵਿੱਚ ਵੰਡ ਚੁੱਕੇ ਆ।
ਜਾਣੀ ਕਿ ਅਚਾਰ।
ਅਚਾਰ ਜਿਹੜਾ ਹੁੰਦਾ ਵਾ, ਸਾਈਲੇਜ ਉਹਨੂੰ ਆਪਾਂ ਕਹਿੰਦੇ ਆ, ਉਹ ਵੰਡ ਚੁੱਕੇ ਆ। ਇਸੇ ਤਰ੍ਹਾਂ ਹੀ ਡੀਸੀ ਸਾਹਿਬ ਦੇ ਯਤਨਾਂ ਸਦਕਾ ਸਾਨੂੰ ਰੈੱਡ ਕਰਾਸ ਵੱਲੋਂ ਬਹੁਤ ਵੱਡੀ ਇਮਦਾਦ ਮਿਲੀ ਹੈ। ਉਹਨਾਂ ਨੇ ਸਾਨੂੰ ਤਕਰੀਬਨ 500 ਕੁਇੰਟਲ ਜਿਹੜਾ ਸਾਈਲੇਜ ਆ ਉਹ ਮੁਹੱਈਆ ਕਰਾਇਆ ਸੀਗਾ, ਉਹ ਜੋ ਅਸੀਂ ਹੁਣ ਵੰਡ ਰਹੇ ਹੈਗੇ ਆ। ਇਸੇ ਤਰ੍ਹਾਂ ਹੀ ਸਾਡੀਆਂ ਟੀਮਾਂ ਹਜੇ ਕੰਮ ਕਰ ਰਹੀਆਂ ਹੈਗੀਆਂ ਵਾ ਤੇ ਸਾਡਾ ਵਿਭਾਗ ਜਿਹੜਾ ਵਾ ਉਹ ਪਸ਼ੂ ਪਾਲਕਾਂ ਦੀ ਸੇਵਾ ਦੇ ਵਿੱਚ 24 ਘੰਟੇ ਹਾਜ਼ਰ ਹੈ।
ਮਿਹਰਬਾਨੀ ਡਾਕਟਰ ਸਾਹਿਬ, ਮੈਨੂੰ ਇੱਕ ਦੱਸਿਓ ਕਿ ਇਸ ਵੇਲੇ ਹਾਲਾਤ ਕੀ ਨੇ?
ਦੇਖੋ ਜੀ, ਇਸ ਵੇਲੇ ਹੁਣ ਪਾਣੀ ਕਾਫੀ ਘਟ ਚੁੱਕਾ ਵਾ ਤੇ ਜਿਹੜਾ ਬਾਰਿਸ਼ ਦਾ ਵਾ ਇਨਫਲੋ ਹੈਗਾ ਉਹ ਵੀ ਘਟ ਚੁੱਕਾ ਹੈਗਾ ਕਾਫੀ। ਇਸ ਵੇਲੇ ਸਥਿਤੀ ਜਿਹੜੀ ਆ ਬਿਲਕੁਲ ਕਾਬੂ ਦੇ ਹੇਠ ਹੈਗੀ ਆ ਤੇ ਕਿਸੇ ਤਰ੍ਹਾਂ ਦਾ ਵੀ ਕੋਈ ਬਿਮਾਰੀ ਫੈਲਣ ਦਾ ਵੀ ਕੋਈ ਖਤਰਾ ਨਹੀਂ ਹੈਗਾ ਤੇ ਸਾਡੀ ਵੈਕਸੀਨੇਸ਼ਨ ਵੀ ਪ੍ਰੋਪਰ ਹੋ ਚੁੱਕੀ ਤੇ ਸਾਡੀਆਂ ਟੀਮਾਂ ਪਰ ਫਿਰ ਵੀ ਜਿਹੜੀਆਂ ਵਾ ਅਸੀਂ ਉਹ ਕੰਮ ਕਰਦੀਆਂ ਰਹਿਣਗੀਆਂ।
ਤੁਹਾਡੇ ਵਿਭਾਗ ਵੱਲੋਂ ਤੁਹਾਡੀਆਂ ਜਿੱਥੇ ਡਿਊਟੀਆਂ ਨੇ ਲਗਾਈਆਂ ਸੀ, ਉਹ ਤੁਸੀਂ ਤੁਹਾਡੇ ਮੁਤਾਬਕ ਤੁਸੀਂ ਠੀਕ ਢੰਗ ਨਾਲ ਨਿਭਾਈਆਂ। ਤੁਹਾਡੀ ਜਾਣਕਾਰੀ ਲਈ ਨਵਾਂ ਜ਼ਮਾਨਾ ਵੱਲੋਂ ਤੇ ਉਹਨਾਂ ਦੇ ਪਾਠਕਾਂ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਸ਼ੁਕਰੀਆ।
ਧੰਨਵਾਦ, ਧੰਨਵਾਦ।